ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਕਿਸਾਨ ਆਗੂ ਸਰਵ ਸਿੰਘ ਮਾਛੀਕੇ। ਅ, ਜਿਹੜਾ ਪੱਤੋ ਜਵਾਹਰ ਸਿੰਘ ਵਾਲਾ ਅ, ਮਜ਼ਦੂਰ ਪਰਿਵਾਰਾਂ ਵੱਲੋਂ ਸੜਕ ਦੇ ਉੱਪਰ ਜਿਹੜਾ ਧਰਨਾ ਦਿੱਤਾ ਗਿਆ ਸੀਗਾ, ਅੱਜ ਉਸ ਧਰਨੇ ਨੂੰ ਚੱਲਦੇ ਨੂੰ ਬਵੰਜਾ ਦਿਨ ਹੋ ਗਏ ਸੀ, ਅ, ਜਿਸ ਦੇ ਸਬੰਧ ਵਿੱਚ ਪਿਛਲੇ ਦਿਨ ਮਾਨਯੋਗ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ ਕਿ ਸੰਬੰਧਿਤ ਵਿਭਾਗ ਆ ਜਿਹੜਾ ਇਹਨਾਂ ਪਰਿਵਾਰਾਂ ਨਾਲ ਮੀਟਿੰਗ ਲਾਵੇ। ਸੋ ਅੱਜ ਸੰਬੰਧਿਤ ਵਿਭਾਗ ਨੇ ਜਿਹੜੀ ਮੀਟਿੰਗ ਲਾਈ ਆ, ਉਸ ਮੀਟਿੰਗ ਦੇ ਵਿੱਚ ਅ, ਜਿਹੜੀ ਇਹ ਮਜ਼ਦੂਰ ਪਰਿਵਾਰਾਂ ਦੀ ਐਕਸ਼ਨ ਕਮੇਟੀ ਬਣੀ ਹੈ, ਉਹਦਾ ਜਿਹੜਾ ਫੈਸਲਾ ਸੀਗਾ, ਇਹ ਫੈਸਲਾ ਸੀ ਵੀ ਉਹ ਕਿਸੇ ਵੀ ਹਾਲਾਤ ਦੇ ਵਿੱਚ ਇਹ ਜਿਹੜੇ ਆਪਣੇ ਮਕਾਨ ਆ ਨਹੀਂ ਦੇਣਾ ਚਾਹੁੰਦੇ। ਤਾਂ ਉਹ ਸਾਰੀ ਬੈਠ ਕੇ ਜਿਹੜੀ ਡਿਸਕਸ ਹੋਈ ਆ ਤੇ ਉਹ ਜਿਹੜੀ ਪ੍ਰੋਪਰ ਤਰੀਕੇ ਨਾਲ ਲਿਖਤੀ ਰੂਪ ਦੇ ਵਿੱਚ ਜਿਹੜੀ ਅ, ਆਪਣੇ ਵਿਭਾਗ ਦੇ ਜਿਹੜੇ ਅਧਿਕਾਰੀ ਆਏ ਆ, ਉਹ ਮੰਗ ਪੱਤਰ ਅ, ਜਿਹੜਾ ਉਹ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਦੀ ਸਭ ਤੋਂ ਪਹਿਲੀ ਮੰਗ ਇਹ ਹੈਗੀ ਆ ਵੀ ਜਿਹੜੇ ਇਹ ਜਗ੍ਹਾ ਹੈਗੀ ਆ, ਇਹ ਘਰ ਜਿਹੜੇ ਪਰਿਵਾਰ ਆ ਨਹੀਂ ਦੇਣਾ ਚਾਹੁੰਦੇ। ਉਦੋਂ ਅਗਲੀ ਮੰਗ ਹੈਗੀ ਆ ਕਿ ਜਗ੍ਹਾ ਦੀਆਂ ਜਿਹੜੀਆਂ ਉਹਨਾਂ ਕੋਲੇ ਰਜਿਸਟਰੀਆਂ ਉੱਨੀ ਸੌ ਛਿਹੱਤਰ ਦੀਆਂ ਹੈਗੀਆਂ, ਉੱਨੀ ਸੌ ਛਿਹੱਤਰ ਤੋਂ ਲੈ ਕੇ ਅੱਜ ਤੱਕ ਜਿਹੜਾ ਸੰਬੰਧਿਤ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਅ, ਜਿਨ੍ਹਾਂ ਨੇ ਜਿਹੜੇ ਮਕਾਨ ਹੈਗੇ ਆ ਤੇ ਇਹ ਖੇਤੀਬਾੜੀ 'ਚ ਹੀ ਰੱਖੇ ਹੋਏ ਆ, ਅੱਜ ਤਾਈਂ ਵੀ ਉਹ ਜਿਹੜੇ ਖੇਤੀਬਾੜੀ 'ਚ ਆ, ਜਦੋਂ ਕਿ ਉਹ ਉੱਨੀ ਸੌ ਛਿਹੱਤਰ ਤੋਂ ਇਹ ਇੱਥੇ ਮਕਾਨਾਂ ਦੇ ਵਿੱਚ ਵਸ ਰਹੇ ਆ, ਅ, ਮਤਲਬ ਅ, ਇਹ ਅ, ਪਾਏ ਹੋਏ ਆ ਇਹਨਾਂ ਦੇ ਇੱਥੇ ਹਨਾ। ਪਰ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ ਵੀ ਜਿਹੜੇ ਸੰਬੰਧਿਤ ਅਧਿਕਾਰੀ ਇਹਦੇ ਜ਼ਿੰਮੇਵਾਰ ਬਣਦੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹਦੇ ਨਾਲ ਹੀ ਜਿਹੜਾ ਅ, ਪ੍ਰਸ਼ਾਸਨ ਨੇ ਵੀ ਭਰੋਸਾ ਦਵਾਇਆ ਕਿ ਜਿਹੜੀ ਤੁਹਾਡੀ ਅਗਲੀ ਅ, ਇਹ ਰਿਪੋਰਟ ਹੈਗੀ ਆ ਤੇ ਇਹ ਅੱਗੇ ਅਸੀਂ ਪ੍ਰਸ਼ਾਸਨ ਅੱਗੇ ਰੱਖਾਂਗੇ। ਤੇ ਨਾਲ ਜਿਹੜੀ ਤੀਜੀ ਮੰਗ ਹੈਗੀ ਆ ਕਿ ਧਰਨਾਕਾਰੀਆਂ ਤੇ ਪਿਛਲੇ ਦਿਨੀ ਜਿਹੜੇ ਇੱਥੋਂ ਦੀ ਟਰੱਕ ਲੰਘਦੇ ਆ, ਉਹਨਾਂ ਨਾਲ ਬੱਟੇ ਚੱਲਦੇ ਤੇ ਇੱਕ ਬਜ਼ੁਰਗ ਦੇ ਬੱਟਾ ਵੱਜ ਕੇ ਜ਼ਖਮੀ ਵੀ ਹੋ ਗਏ ਸੀਗੇ। ਤਾਂ ਉਹ ਜਿਹੜੇ ਆਪਣੇ ਜੇਈ ਸਾਹਿਬ ਆਏ ਆ, ਇਹਨਾਂ ਨੂੰ ਬੇਨਤੀ ਕੀਤੀ ਆ ਕਿ ਇਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਇਹਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਪਾਣੀ ਦਾ ਛਿੜਕਾਓ ਆ ਉਹ ਲਗਾਤਾਰ ਜਾਰੀ ਰੱਖਿਆ ਜਾਵੇ ਜਿੰਨਾ ਚਿਰ ਇਹਨਾਂ ਦਾ ਇੱਧਰਲੇ ਪਾਸੇ ਆਪਦਾ ਜਿਹੜਾ ਰੋਡ ਦਾ ਪ੍ਰਬੰਧ ਨਹੀਂ ਹੁੰਦਾ, ਕਿਉਂਕਿ ਰੇਤਾ ਉੱਡਦਾ, ਇਹਨਾਂ ਲੋਕਾਂ ਨੂੰ, ਇਹਨਾਂ ਪਰਿਵਾਰਾਂ ਨੂੰ ਰੋਟੀ ਪਾਣੀ ਜਿਹੜਾ ਖਾਣਾ ਬਹੁਤ ਮੁਸ਼ਕਲ ਆ। ਸੋ ਅ, ਪਟਵਾਰੀ ਸਾਹਿਬ ਨੂੰ ਕਹੂੰਗਾ ਵੀ ਇਹ ਆਪਣੇ ਦੋ ਸ਼ਬਦ ਬੋਲ ਕੇ ਆਪਦਾ ਵਿਸ਼ਵਾਸ ਦਿਵਾਉਣ ਇਹਨਾਂ ਨੂੰ।
ਸੰਬੰਧਿਤ ਇਸ ਬਾਰੇ ਜੋ ਜੋ ਵੀ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ, ਉਹ ਐਸਡੀਐਮ ਸਾਹਿਬ ਦੇ ਅਸੀਂ ਧਿਆਨ ਵਿੱਚ ਲਿਆ ਲਿਆ ਦੇਵਾਂਗੇ।
ਬਸ ਇਹੀ ਹੈ ਵੀ
ਜੋ ਵੀ ਇਹਨਾਂ ਦੀਆਂ ਮੰਗਾਂ, ਉਹਨਾਂ ਨੂੰ ਪ੍ਰਸ਼ਾਸਨ ਅੱਗੇ ਰੱਖ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਧੰਨਵਾਦ।
ਵਾਹਿਗੁਰੂ ਜੀ।
ਠੀਕ ਹੈ ਜੀ।